ਮਾਰਿਆ ਗਿਆ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦਾ ਮਾਸਟਰਮਾਈਂਡ ਗੋਲਡੀ ਬਰਾੜ। ਦੋਸਤੋ, ਗੋਲਡੀ ਬਰਾੜ ਜੋ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਅਤੇ ਅਮਰੀਕਾ ਦੇ ਵਿੱਚੋਂ ਇੰਡੀਆ ਦੇ ਵਿੱਚ ਪੂਰਾ ਗੈਂਗ ਚਲਾ ਰਿਹਾ ਸੀ, ਪੂਰੇ 700 ਸ਼ੂਟਰਾਂ ਦੀ ਜਿਹੜੀ ਉਹਨਾਂ ਦੀ ਟੋਲੀ ਸੀ, ਉਹਨਾਂ ਦਾ ਗੈਂਗ ਸੀ, ਗਰੁੱਪ ਸੀ, ਉਸ ਨੂੰ ਹਥਿਆਰ ਸਪਲਾਈ ਕਰਨ ਦਾ ਕੰਮ ਵੀ ਕਰਦਾ ਸੀ ਅਮਰੀਕਾ ਦੇ ਵਿੱਚੋਂ। ਦੋਸਤੋ, ਸਭ ਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਤੋਂ ਬਾਅਦ ਕਾਫੀ ਸੁਰਖੀਆਂ ਦੇ ਵਿੱਚ ਆਇਆ, ਕਾਫੀ ਫੇਮਸ ਹੋਇਆ ਸੀ ਗੋਲਡੀ ਬਰਾੜ, ਜੋ ਕਿ ਜੇਲ੍ਹ ਦੇ ਵਿੱਚ ਬੰਦ ਲਾਰੈਂਸ ਬਿਸ਼ਨੋਈ ਦਾ ਸੱਜਾ ਹੱਥ ਵੀ ਮੰਨਿਆ ਜਾਂਦਾ ਹੈ, ਸੱਜੀ ਬਾਂਹ ਵੀ ਮੰਨਿਆ ਜਾਂਦਾ ਹੈ। ਅਤੇ ਉਸ ਨੂੰ ਖਬਰ ਇੱਕ ਵੱਡੀ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਉਸ ਨੂੰ ਮਾਰ ਦਿੱਤਾ ਗਿਆ ਹੈ। ਤਾਂ ਦੋਸਤੋ, ਜਦੋਂ ਅਸੀਂ ਇਸ ਜਿਹੜੀ ਖਬਰ ਹੈ ਉਸ ਦੀ ਪੁਸ਼ਟੀ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਖੰਗਾਲਣ ਦੀ ਕੋਸ਼ਿਸ਼ ਕੀਤੀ, ਤਾਂ ਸਾਹਮਣੇ ਨਿਕਲ ਕੇ ਆਇਆ ਕਿ ਇੱਕ ਅਮਰੀਕਾ ਦੀ ਇੱਕ ਸੰਸਥਾ ਹੈ, ਉਸਨੇ ਪੱਤਰਿਕਾ ਛਾਪੀ ਹੈ। ਇੱਕ ਪੱਤਰਿਕਾ ਦੇ ਵਿੱਚ ਇੱਕ ਆਰਟੀਕਲ ਆਇਆ ਹੈ। ਪੱਤਰਿਕਾ ਨੇ ਇੱਕ ਆਰਟੀਕਲ ਦੇ ਵਿੱਚ ਇਹ ਪੁਸ਼ਟੀ ਕੀਤੀ ਸੀ ਕਿ 30 ਤਰੀਕ ਨੂੰ ਦੋ ਸ਼ਖਸ ਜੋ ਆਪਣੇ ਘਰ ਤੋਂ ਬਾਹਰ ਨਿਕਲ ਰਹੇ ਸੀ, ਦੋ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਅਤੇ ਇੱਕ ਦੇ ਨਿਚਲੇ ਹਿੱਸੇ ਤੇ ਗੋਲੀਆਂ ਵੱਜੀਆਂ, ਇੱਕ ਦੇ ਉੱਪਰਲੇ ਹਿੱਸੇ ਤੇ। ਜਿਹੜਾ ਉੱਪਰਲੇ ਹਿੱਸੇ ਤੇ ਜਿਹਦੇ ਗੋਲੀਆਂ ਵੱਜੀਆਂ ਸੀ, ਉਹ ਥੋੜਾ ਜਿਹਾ ਜ਼ਿਆਦਾ ਸੀਰੀਅਸ ਸੀ ਅਤੇ ਜਿਹਦੇ ਨੀਚੇ ਗੋਲੀਆਂ ਵੱਜੀਆਂ ਸੀ, ਉਹ ਹਜੇ ਠੀਕ ਸੀ ਅਤੇ ਉਸ ਨੂੰ ਜਲਦੀ ਜਲਦੀ ਉੱਥੇ ਪੁਲਿਸ ਨੂੰ ਕਾਲ ਕੀਤੀ ਗਈ ਅਤੇ ਜਦੋਂ ਤੱਕ ਪੁਲਿਸ ਆਉਂਦੀ ਹੈ, ਉਸ ਤੋਂ ਪਹਿਲਾਂ ਹੀ ਜਿਹਦੇ ਨੀਚੇ ਗੋਲੀਆਂ ਵੱਜੀਆਂ ਸੀ, ਜਿਹਨੂੰ ਸੁਰਤ ਸੀ, ਉਸ ਨੂੰ ਹਸਪੀਟਲ ਲਿਜਾਇਆ ਗਿਆ ਅਤੇ ਉਸ ਤੋਂ ਬਾਅਦ ਜਿਹੜੇ ਪੁਲਿਸ ਆਈ, ਪੁਲਿਸ ਨੇ ਜਿਹੜੇ ਦੂਸਰੇ ਸ਼ਖਸ ਨੂੰ ਵੀ ਚੱਕ ਕੇ ਹਸਪੀਟਲ ਵਿੱਚ ਭਰਤੀ ਕਰਵਾ ਦਿੱਤਾ। ਅਤੇ ਉਸ ਪੱਤਰਿਕਾ ਦੇ ਵਿੱਚ, ਉਸ ਆਰਟੀਕਲ ਦੇ ਵਿੱਚ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ ਜਿਹੜਾ ਹਸਪੀਟਲ ਦੇ ਵਿੱਚ ਬੰਦਾ ਜਿਹੜਾ ਦਾਖਲ ਕਰਵਾਇਆ ਗਿਆ ਸੀ, ਜਿਸ ਦਾ ਜਿਹੜਾ ਜ਼ਿਆਦਾ ਕ੍ਰਿਟੀਕਲ ਜਿਹਦੀ ਕੰਡੀਸ਼ਨ ਸੀ, ਉਸ ਦੀ ਮੌਤ ਹੋ ਚੁੱਕੀ ਹੈ ਅਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਹ ਗੋਲਡੀ ਬਰਾੜ ਹੀ ਸੀ। ਅਤੇ ਦੋ ਗੈਂਗਸਟਰਾਂ ਵੱਲੋਂ ਇਸ ਕਤਲ ਦਾ ਜ਼ਿੰਮਾ ਵੀ ਲਿਆ ਗਿਆ ਹੈ ਕਿ ਗੋਲਡੀ ਬਰਾੜ ਦਾ ਕਤਲ ਕਰਕੇ ਅਸੀਂ ਆਪਣੇ ਭਰਾ ਦਾ ਜਿਹੜਾ ਬਦਲਾ ਲਿਆ ਹੈ, ਯਾਨੀ ਸਿੱਧੂ ਮੂਸੇਵਾਲੇ ਦਾ ਬਦਲਾ ਅਸੀਂ ਲੈ ਚੁੱਕੇ ਹਾਂ ਅਤੇ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਹੈ ਕਿ ਮੂਸੇਵਾਲੇ ਦੇ ਕਤਲ ਦਾ ਬਦਲਾ ਅਸੀਂ ਗੋਲਡੀ ਬਰਾੜ ਨੂੰ ਮਾਰ ਕੇ ਲੈ ਲਿਆ ਹੈ। ਹਾਲਾਂਕਿ ਅਮਰੀਕਾ ਦੀ ਪੱਤਰਿਕਾ, ਇਸ ਪੱਤਰਿਕਾ ਦੇ ਵਿੱਚ ਜਾਂ ਇਸ ਆਰਟੀਕਲ ਦੇ ਵਿੱਚ ਕੋਈ ਵੀ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ ਕਿ ਮਰਨ ਵਾਲਾ ਗੋਲਡੀ ਬਰਾੜ ਹੀ ਹੈ। ਪਰ ਦੋਸਤੋ, ਉਹ ਸ਼ਖਸ ਮਰਿਆ ਜ਼ਰੂਰ ਹੈ ਅਤੇ ਉਸ ਦੇ ਮਰਨ ਦੀ ਜ਼ਿੰਮੇਵਾਰੀ ਲਈ ਗਈ ਹੈ ਅਤੇ ਹੁਣ ਅਰਸ਼ ਡੱਲਾ ਅਤੇ ਲਖਵੀਰ, ਦੋ ਗੈਂਗਸਟਰਾਂ ਨੇ ਗੋਲਡੀ ਬਰਾੜ ਦੇ ਕਤਲ ਦੀ ਜ਼ਿੰਮੇਵਾਰੀ ਲੈ ਲਈ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਸਿੱਧੂ ਮੂਸੇਵਾਲਾ ਅਤੇ ਗੋਲਡੀ ਬਰਾੜ ਅਤੇ ਨਾਲ ਹੀ ਲਾਰੈਂਸ ਬਿਸ਼ਨੋਈ ਦਾ ਨਾਮ ਇੱਕ ਦੂਜੇ ਨਾਲ ਕਿਉਂ ਜੋੜਿਆ ਜਾਂਦਾ ਹੈ? ਦੋਸਤੋ, ਕਿਹਾ ਜਾਂਦਾ ਹੈ ਕਿ ਜੋ ਵਿੱਕੀ ਮਿੱਡੂ ਖੇੜਾ ਸੀ, ਉਸ ਦੇ ਕਤਲ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਹੱਥ ਮੰਨੇ ਜਾਂਦੇ ਸੀ ਕਿ ਸਿੱਧੂ ਮੂਸੇਵਾਲੇ ਦਾ ਹੱਥ ਹੈ ਵਿੱਕੀ ਮਿੱਡੂ ਖੇੜਾ ਨੂੰ ਕਤਲ ਕਰਵਾਉਣ ਦੇ ਵਿੱਚ ਅਤੇ ਇਸੇ ਦੇ ਚੱਲਦੇ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਨੇ ਇੱਕ ਜਿਹੜਾ ਪੂਰਾ ਚੱਕਰਵਿਊਹ ਰਚਿਆ, ਜਿਹਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਫਸਾਇਆ ਗਿਆ ਅਤੇ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਦੋਸਤੋ, ਦੱਸ ਦਈਏ ਕਿ ਹੁਣ ਗੋਲਡੀ ਬਰਾੜ ਦਾ ਕਤਲ ਕਰਨ ਤੋਂ ਬਾਅਦ ਦੋ ਗੈਂਗਸਟਰਾਂ ਨੇ ਜ਼ਿੰਮੇਵਾਰੀ ਚੱਕੀ ਹੈ ਕਿ ਅਸੀਂ ਆਪਣੇ ਭਰਾ ਦਾ ਜਿਹੜਾ ਸਿੱਧੂ ਮੂਸੇਵਾਲੇ ਦਾ ਬਦਲਾ ਅਸੀਂ ਲੈ ਚੁੱਕੇ ਹਾਂ।